ਲੋਕਾਂ ਨੇ ਐਮਪੀ ਚੁਣੇ ਵੀ ਉਹ ਲੋਕਾਂ ਦੇ ਮਸਲਿਆਂ ਦਾ ਹੱਲ ਕਰਨਗੇ, ਤੇ ਲੋਕਾਂ ਦੇ ਮਸਲੇ ਕਿਹੜੇ ਨੇ? ਸਭ ਤੋਂ ਵੱਡਾ ਮਸਲਾ ਬੇਰੁਜ਼ਗਾਰੀ ਦਾ, ਮਹਿੰਗਾਈ ਦਾ, ਨਸ਼ਿਆਂ ਦਾ, ਦੇਸ਼ ਦੇ ਵਿੱਚੋਂ ਬੇਰੁਜ਼ਗਾਰੀ ਤੋਂ ਤੰਗ ਹੋਏ ਨੌਜਵਾਨਾਂ ਦੇ ਬਾਹਰ ਜਾਣ ਦਾ, ਮਜ਼ਦੂਰਾਂ, ਕਿਸਾਨਾਂ, ਛੋਟੇ ਦੁਕਾਨਦਾਰਾਂ ਤੇ ਬੇਰੁਜ਼ਗਾਰਾਂ ਦੀ ਜ਼ਿੰਦਗੀ ਦਾ। ਪਰ ਇਹਨਾਂ ਮੁੱਦਿਆਂ ਤੇ ਪਾਰਲੀਮੈਂਟ 'ਚ ਕਦੇ ਗੱਲ ਹੋਈ? ਤੁਸੀਂ ਦੱਸ ਦਿਓ, ਕਦੇ ਪਾਰਲੀਮੈਂਟ 'ਚ ਇਹ ਗੱਲ ਹੋਈ ਆ ਵੀ ਭਾਰਤ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਬੇਰੁਜ਼ਗਾਰੀ ਕਿਉਂ ਆ, ਸਾਰੇ ਮਹਿਕਮੇ ਪ੍ਰਾਈਵੇਟ ਕੰਪਨੀਆਂ ਨੂੰ ਕਿਉਂ ਵੇਚੇ ਜਾ ਰਹੇ ਆ? ਕਦੇ ਪਾਰਲੀਮੈਂਟ 'ਚ ਇਹ ਗੱਲਾਂ ਨਹੀਂ ਹੁੰਦੀਆਂ। ਕਦੇ ਗੱਲ ਹੋਈ ਆ ਵੀ 1 ਰੁਪਏ ਦੀ ਚੀਜ਼ 100 ਰੁਪਏ 'ਚ ਕੰਪਨੀਆਂ ਵੇਚੀ ਜਾਂਦੀਆਂ ਨੇ ਤੇ ਸਰਕਾਰ ਰੋਕਦੀ ਕਿਉਂ ਨਹੀਂ? ਕੰਪਨੀਆਂ ਨੂੰ ਮਨ ਮਰਜ਼ੀ ਦਿੱਤੀ ਹੈ ਨਾ ਵੀ ਜਿੰਨਾ ਮਰਜ਼ੀ ਰੇਟ ਲਿਖ ਲਓ, 1 ਰੁਪਏ ਦਾ ਨਟ ਬਣਾਓ, ਉਹਨੂੰ ਡੱਬੀ 'ਚ ਪਾਓ, ਉੱਤੇ 150 ਰੁਪਈਆ ਲਿਖੋ। ਕਹਿਣ ਦਾ ਭਾਵ ਜਿਹੜੀਆਂ ਸਮੱਸਿਆਵਾਂ ਪਾਰਲੀਮੈਂਟ 'ਚ ਹੱਲ ਹੋਣੀਆਂ ਚਾਹੀਦੀਆਂ, ਜਿਹੜੇ ਮੁੱਦੇ ਉੱਠਣੇ ਚਾਹੀਦੇ ਆ, ਜਿਹੜੇ ਸਵਾਲ ਉੱਠਣੇ ਚਾਹੀਦੇ ਆ, ਨਾ ਉਹ ਸਵਾਲ ਉੱਠਦੇ ਆ, ਨਾ ਚਰਚਾ ਹੁੰਦੀ ਹੈ, ਨਾ ਉਹ ਮੁੱਦੇ ਹੱਲ ਹੁੰਦੇ ਆ, ਉਸੇ ਤਰ੍ਹਾਂ ਪਏ ਹੋਏ ਆ। ਪੂਰਾ ਭਾਰਤ ਦੇ 90% ਲੋਕ ਨੇ ਜਿਹੜੇ ਉਹ ਤੰਗ ਨੇ, ਦੁਖੀ ਨੇ, ਇਸੇ ਕਰਕੇ ਕਿਉਂਕਿ ਪਾਰਲੀਮੈਂਟ ਦੇ ਵਿੱਚ ਜਿੱਥੇ ਮਸਲੇ ਹੱਲ ਹੋਣੇ ਆ, ਉੱਥੇ ਸਿਰਫ ਤੇ ਸਿਰਫ ਡਰਾਮਾ ਹੁੰਦਾ, ਹੰਗਾਮਾ ਹੁੰਦਾ, ਔਰ ਜਿਹੜੇ ਨੁਮਾਇੰਦੇ ਉੱਥੇ ਬੈਠੇ ਹੁੰਦੇ ਨੇ ਉਹ ਜ਼ਿਆਦਾਤਰ ਕਾਰਪੋਰੇਟ ਘਰਾਣਿਆਂ ਦੇ ਪੱਖੀ ਬਣ ਚੁੱਕੇ ਹੁੰਦੇ ਨੇ। ਆਮ ਲੋਕਾਂ ਦੀ ਨਾ ਕੋਈ ਗੱਲ ਕਰਦਾ, ਨਾ ਕੋਈ ਸੁਣਦਾ, ਨਾ ਆਮ ਲੋਕਾਂ ਦੇ ਕੋਈ ਮਸਲੇ ਉਠਾਉਂਦਾ ਤੇ ਨਾ ਉਹ ਹੱਲ ਹੁੰਦੇ ਨੇ। ਹਾਂ, ਵੋਟ ਪੋਲਿਟਿਕਸ ਕਰਨ ਦੇ ਲਈ ਥੋੜੇ ਬਹੁਤ ਮੁੱਦੇ ਉਠਾਏ ਜਾਂਦੇ ਨੇ, ਪਰ ਸਿਰਫ ਤੇ ਸਿਰਫ ਬਿਆਨ ਦੇਣ ਤੋਂ ਗਾਂਹ ਉਹ ਕਦੇ ਵੱਧਦੇ ਨਹੀਂ।